ਬੀਤੀ ਰਾਤ ਭਵਾਨੀਗੜ੍ਹ ਦੇ ਨੇੜਲੇ ਪਿੰਡ ਬਟੜਿਆਣਾ ਵਿੱਚ ਜ਼ਹਿਰੀਲਾ ਪਦਾਰਥ ਦੇ ਕੇ ਦਰਜਨ ਭਰ ਦੇ ਕਰੀਬ ਕੁੱਤਿਆਂ ਨੂੰ ਮਾਰ ਦਿੱਤਾ ਗਿਆ। ਬੇਜ਼ੁਬਾਨ ਜਾਨਵਰਾਂ ਨੂੰ ਜ਼ਹਿਰ ਦੇ ਕੇ ਮਾਰ ਦੇਣ ਦੀ ਘਟਨਾ ਤੋਂ ਬਾਅਦ ਜਿੱਥੇ ਪਿੰਡ ਵਾਸੀਆਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ, ਉੱਥੇ ਹੀ ਲੋਕਾਂ ਨੇ ਪ੍ਰਸ਼ਾਸਨ ਤੋਂ ਕੁੱਤਿਆਂ ਨੂੰ ਮਾਰਨ ਵਾਲਿਆਂ ਦੀ ਪਛਾਣ ਕਰਕੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਇਸ ਮੌਕੇ ਏਐਸਆਈ ਸਤਵੰਤ ਸਿੰਘ ਨੇ ਦੱਸਿਆ ਹੈ ਕਿ ਮਾਮਲੇ ਸੰਬੰਧੀ ਸ਼ਿਕਾਇਤ ਦੇ ਆਧਾਰ ਤੇ ਪੁਲਿਸ ਨੇ ਮੱਘਰ ਖਾਨ ਵਾਸੀ ਬਟੜਿਆਣਾ ਖਿਲਾਫ ਪਰਚਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਨਾ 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 ਆਹੋ ਰੱਖ ਦੋ
Azad Tv News ਦੇ ਲਈ ਭਵਾਨੀਗੜ੍ਹ ਤੋਂ ਬਿਊਰੋ ਰਿਪੋਰਟ।
ਕਿ ਸਾਡੀ ਤਾਂ ਇਹੀ ਬੇਨਤੀ ਆ ਵੀ ਇਹਨਾਂ ਨੂੰ ਜਿਹਨੇ ਕੁੱਤੇ ਮਾਰੇ ਨੇ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ, ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਕਿਉਂਕਿ ਇਹ ਕਿਸੇ ਦਾ ਕੁਝ ਖਾਂਦੇ ਨਹੀਂ ਤੇ ਕਿਉਂਕਿ ਦਾਨ ਕਰਦੇ ਤੇ ਲੋਕ ਸਾਡੇ ਪਿੰਡ ਦੇ ਨ- ਇਹ ਕਿਸੇ ਨੂੰ ਨਹੀਂ ਵੜਦੇ ਤੀ।
ਨਹੀਂ ਇਹ ਵੜਦੇ ਕਿਸੇ ਨੂੰ ਵੜਦੇ ਸੀ?
ਅਸੀਂ ਪਹਿਲਾਂ ਵੀਡੀਓ ਦੇ ਵਿੱਚ ਵੀ ਦਿਖਿਆ ਵੀ ਚ- ਚੁੰਗੜ ਕੁੱਤੇ ਨੇ ਜੀ।
ਨਹੀਂ ਨਹੀਂ ਕਿਸੇ ਨੇ ਇਹਨੂੰ ਮਾਰਨ ਪਿੱਛੇ ਕੀ ਮਕਸਦ ਹੈ?
ਮਕਸਦ ਸ਼ਾਇਦ ਉਹ ਰਾਤ ਨੂੰ ਚੋਰੀਆਂ ਠੱਗੀਆਂ ਕਰਦਾ ਬੰਦਾ, ਚੋਰੀਆਂ ਠੱਗੀਆਂ ਕਰਨ ਜਾਂਦਾ ਤੇ ਉਹਨੂੰ ਪਰੇਸ਼ਾਨੀ ਆਉਂਦੀ ਹੋਊਗੀ। ਜ਼ਹਿਰ ਪਈਆ ਕਹਿੰਦੇ, ਲੱਡੂਆਂ 'ਚ ਜ਼ਹਿਰ ਪਈਆ, ਦੱਸਣ ਵਾਲੇ ਦੱਸਦੇ ਨੇ ਜਿਨ੍ਹਾਂ ਨੇ ਫੜਿਆ ਉਹ।
ਵੀ ਇਹ ਕਿਸੇ ਚੋਰਾਂ ਦਾ ਕੰਮ ਹੈ ਜਿਹੜੇ ਰਾਤ ਨੂੰ ਚੋਰੀਆਂ ਕਰਦੇ ਸੀ?
ਹਾਂ, ਇਹ ਵਿੱਚ ਹੈ ਜੀ, ਸਾਡੇ ਪਿੰਡ ਦਾ ਬੰਦਾ ਵਿੱਚ ਹੈ ਨਾ, ਇਹਦੇ ਨਾਲ ਹੋਰ ਵੀ ਹੱਥ ਹੋ ਸਕਦਾ ਕਿਸੇ ਦਾ।
ਕੀ ਚਾਹੁੰਦੇ ਹੋ ਤੁਸੀਂ?
ਹੁਣ ਤਾਂ ਅਸੀਂ ਇਹੀ ਚਾਹੁੰਦੇ ਹਾਂ ਇਸ ਬੰਦੇ ਨੂੰ ਸਜ਼ਾ ਦਿੱਤੀ ਜਾਵੇ, ਸਾਡੇ ਪਿੰਡ ਨੂੰ ਸ਼ਾਂਤੀ ਮਿਲੇ।
ਸਾਰਾ ਹੀ ਪਿੰਡ ਸ਼ਮਸ਼ਾਨ ਘਾਟ ਦੇ ਵਿੱਚ ਇਕੱਠਾ ਹੋਇਆ ਹੈ ਕੀ ਗੱਲ ਹੋਈ ਹੈ
ਇਹ ਜਿਹੜੇ ਕੁੱਤੇ ਮਾਰੇ ਨੇ ਜੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜਿਹਨੇ ਮਾਰੇ ਨੇ।
ਕੀ ਇਹ ਵ- ਵੜਦੇ ਸੀ ਲੋਕਾਂ ਨੂੰ
ਨਹੀਂ ਵੜਦੇ ਨਹੀਂ ਤੇ।
ਮਾਰੇ ਕਿਉਂ ਨੇ
ਮਾਰੇ ਪਤਾ ਨਹੀਂ ਜੀ ਕਿਹਨੇ ਨੇ ਇਹ ਆਪਾਂ ਨੂੰ ਨਹੀਂ ਪਤਾ।
ਕੀ ਚਾਹੁੰਦੇ ਹੋ ਤੁਸੀਂ ਤਾਂ ਕੀ ਚਾਹੁੰਦੇ ਹੋ ਜੀ
ਹੈ ਜੀ? ਇਹ ਸਜ਼ਾ ਮਿਲਣੀ ਚਾਹੀਦੀ ਹੈ ਬਸ ਉਹਨੂੰ ਕੁਛ ਹੋ ਜੇ।
ਬਲਕਾਰ ਸਿੰਘ ਆ ਜੀ।
ਇਹ ਤੁਸੀਂ ਕਿਸ ਗੱਲ ਦੇ ਟੋਏ ਪੱਟ ਰਹੇ ਹੋ
ਇਹ ਕੁੱਤੇ ਮਾਰਦੇ ਜੀ ਸਾਡੇ ਪਿੰਡ ਦੇ ਕੁੱਤੇ, ਉਹਨਾਂ ਖਾਤਰ ਟੋਏ ਪੱਟਦੇ ਆ ਜੀ, ਉਹਨਾਂ ਨੂੰ ਦੱਬਾਂਗੇ ਜੀ।
ਸੰਸਕਾਰ ਕਰਨਾ ਹੈ
ਹਾਂ ਜੀ,
ਨਗਰ ਵੀ ਤੁਹਾਡਾ ਇਕੱਠਾ ਹੋਇਆ ਪਿਆ
ਬਹੁਤ ਇਕੱਠਾ ਹੋ ਰਿਹਾ ਜੀ, ਕੁੱਤੇ ਬਹੁਤ ਪਿਆਰ ਨਾਲ ਪਾਲੇ ਤੇ ਜੀ।
ਕੀ ਮਕਸਦ ਹੈ ਇਹਨਾਂ ਦੇ ਮਾਰਨ ਦੇ ਪਿੱਛੇ ਕਿਸੇ ਨੂੰ ਵੜਦੇ ਸੀ ਇਹ?
ਬ- ਕੋਈ ਕੁੱਤਾ ਕਿਸੇ ਨੂੰ ਵੜਦਾ ਨਹੀਂ ਤੀ ਜੀ, ਬਾਕੀ ਨੇ ਮਾਰੇ ਨੇ ਜੀ, ਉਹ ਆਪਦਾ ਉਹ ਕਰਦਾ ਸੀ, ਚੋਰੀ ਠੱਗੀ ਕਰਦਾ ਸੀ ਵੀ ਰਾਤ ਬਰਾਤੇ ਉਹਨਾਂ ਦਾ ਚੋਰਾਂ ਨੂੰ ਡਰਤੀ ਜੀ, ਉਸ ਨੇ ਦਵਾਈ ਪਾਈ ਹੈ ਜੀ ਇਹਨੂੰ।
ਮਤਲਬ ਚੋਰਾਂ ਨੂੰ ਡਰ ਸੀ ਇਹਨਾਂ ਦਾ? ਕੀ ਚਾਹੁੰਦੇ ਹੋ ਤੁਸੀਂ ਹੁਣ?
ਚੋਵੇਂ ਤਾਂ ਜੀ ਆਇਆ ਵੀ ਜਿਹਨੇ ਕੁੱਤੇ ਮਾਰੇ ਨੇ ਵੀ ਕੈੜੀ ਤੋਂ ਕੈੜੀ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਇਹ ਜਿਹੜੀ ਵੀ ਘਟਨਾ ਵਾਪਰੀ ਹੈ ਜੀ ਹੈ ਨਾ ਜੀ ਇਹ ਤੋਂ ਅਸੀਂ ਬਹੁਤ ਦੁਖੀ ਹਾਂ ਜੀ। ਸਾਡੇ ਪਿੰਡ 'ਚ ਕਿਸੇ ਨੇ ਵੀ ਚੰਗੀ ਤਰ੍ਹਾਂ ਖਾਧਾ ਨਹੀਂ ਜੀ। ਅਤੇ ਜਿਹੜੀ ਵੀ ਇਹ ਘਟਨਾ ਬੁਰੀ ਘਟਨਾ ਨਾ ਇਹ ਜਿਹੜੀ ਵੀ ਜਿਹਨੇ ਜਿਹਨੇ ਵੀ ਕਰਿਆ ਇਹ ਉਹਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ।
ਕਿੰਨੇ ਕੁੱਤੇ ਮਾਰੇ
ਸੱਤ ਨੇ।
ਇਹ ਮਾਮਲਾ ਜੀ ਕੱਲ 10 ਕੁ ਵਜੇ ਦੇ ਕਰੀਬ ਸਾਨੂੰ ਪਤਾ ਲੱਗਿਆ ਜਦੋਂ ਵੀ ਪਿੰਡ ਦੇ ਵਿੱਚ ਕੁੱਤੇ ਮਤਲਬ ਵੀ ਕੁਝ ਮਰ ਮਰ ਗਏ, ਕੁਝ ਤੜਫਦੇ ਫਿਰਦੇ ਨੇ। ਚਲੋ ਅਸੀਂ ਪੰਚਾਇਤ ਨੇ ਜਾ ਕੇ ਜਦੋਂ ਮੌਕਾ ਦੇਖਿਆ, ਕਈਆਂ ਜਗ੍ਹਾ ਤੇ ਕਤੂਰੇ ਛੋਟੇ ਛੋਟੇ ਕੁੱਤੀਆਂ ਛੋਈਆਂ ਹੋਈਆਂ ਮਰੀਆਂ ਪਈਆਂ ਸੀਗੀਆਂ ਜੀ। ਜਦੋਂ ਸਾਨੂੰ ਕਿਸੇ ਕਿਸੇ ਬੰਦੇ ਨੇ ਦੱਸਿਆ, ਪ- ਮਾੜਾ ਜਿਹਾ ਪੁੱਛ- ਅ, ਪਤਾ ਲੱਗਿਆ ਵੀ ਫਲਾਣੇ ਬੰਦੇ ਨੇ ਦਵਾਈ ਪਾਈ ਆ, ਤਾਂ ਅਸੀਂ ਉਹਦੇ ਘਰੇ ਗਏ, ਜਦੋਂ ਉਹ ਮੁੱਕਰ ਗਿਆ ਜੀ। ਅਸੀਂ ਨੇ ਥੋੜ੍ਹਾ ਜਿਹਾ ਉਹਨੂੰ ਦਬਕਾ ਮਾਰਿਆ ਤਾਂ ਉਹ ਮੰਨ ਗਿਆ ਜੀ। ਜਦੋਂ
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ ਜੀ? ਕੀ ਕੀ ਕਾਰਵਾਈ ਲੋਕਾਂ ਦੀ ਮੰਗ ਹੈ?
ਅਸੀਂ ਤਾਂ ਜੀ ਕਾਰਵਾਈ ਤਾਂ ਲੋਕਾਂ ਦੀ ਇਹ ਹੈ ਵੀ ਅੱਜ ਇਹ ਕੁੱਤਿਆਂ ਨੂੰ ਪਾਤੀ, ਕੱਲ੍ਹ ਨੂੰ ਟੈਂਕੀ 'ਚ ਵੀ ਪਾ ਸਕਦੇ ਨੇ ਜਾਂ ਕੱਲ੍ਹ ਨੂੰ ਬੰਦੇ ਨੂੰ ਵੀ ਪਾ ਸਕਦੇ ਨੇ, ਵੀ ਇਹਦਾ ਮਤਲਬ ਕਿ ਅਮ, ਹੋਣਾ ਚਾਹੀਦਾ ਜੀ ਫੈਸਲਾ ਜੋ ਸਹੀ ਹੋਣਾ।
ਪੁਲਿਸ ਨੂੰ ਸੂਚਿਤ ਕਰਤਾ ਤੁਸੀਂ?
ਹਾਂਜੀ, ਅਸੀਂ ਪੁਲਿਸ ਨੂੰ ਸੂਚਿਤ ਕਰਤਾ, ਪੁਲਿਸ ਆ ਗਈ ਸੀਗੀ ਜੀ। ਪੁਲਿਸ ਨੇ ਆਪਣੀ ਕਾਰਵਾਈ ਸ਼ੁਰੂ ਕਰਤੀ, ਡਾਕਟਰ ਸਾਹਿਬ ਆ ਰਹੇ ਨੇ, ਉਹ ਮੁਆਇਨਾ ਕਰਨਗੇ, ਜਿਵੇਂ ਅਗਲੀ ਕਾਰਵਾਈ ਹੋਊ ਮੰਨਣੀ ਚਾਹੀਦੀ ਹੈ ਜੀ।
ਇਹ ਸਰਪੰਚ ਵੱਲੋਂ ਇੱਕ ਦਰਖਾਸਤ ਮੌਸੂਲ ਹੋਈ ਸੀ ਕਿ ਗੁਰਮੇਲ ਖਾਂ ਹੈਗਾ ਪਿੰਡ ਬਟੜਿਆਣੇ ਦਾ, ਉਹ ਕਹਿੰਦਾ ਵੀ ਉਹਨੇ ਦਵਾਈ ਪਾਤੀ 6-7 ਕੁੱਤਿਆਂ ਨੂੰ ਤੇ ਉਹਦੇ ਚ ਪਰਚਾ ਦਰਜ ਹੋ ਗਿਆ ਤੇ ਅ- ਅ- ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਗ੍ਰਿਫਤਾਰੀ
ਗ੍ਰਿਫਤਾਰੀ ਅਜੇ ਹੋਈ ਨਹੀਂ।
ਕੀ ਮਕਸਦ ਕੀ ਹੈ ਉਹਦਾ ਕਿ ਕੁੱਤੇ ਮਾਰਨ ਦਾ?
ਅਜੇ ਉਹ ਜਦੋਂ ਅਰੈਸਟ ਕਰਾਂਗੇ ਫੇਰ ਹੀ ਪਤਾ ਲੱਗੂਗਾ।
ਮਤਲਬ ਪੁਲਿਸ ਨੂੰ ਫੜਨ ਵਾਸਤੇ ਜਾਰੀ ਹੈ?
ਹਾਂ, ਤਫਤੀਸ਼ ਜਾਰੀ ਹੈ ਜੀ।
ਤੇ ਕੁੱਤਿਆਂ ਦੇ ਪੋਸਟਮਾਰਟਮ
ਪੋਸਟਮਾਰਟਮ ਹੋ ਰਿਹਾ ਅੱਜ।
ਕਿੰਨੇ ਕੁੱਤਿਆਂ ਦਾ?
6 ਕੁੱਤਿਆਂ ਦਾ।
ਤੇ ਕਿੰਨੇ ਇਹਦੇ ਪੈਸੇ ਜਮ੍ਹਾਂ ਕਰਾਏ ਤੁਸੀਂ?
3000।
ਪਰ ਕੁੱਤਾ?
ਪਰ ਕੁੱਤੇ ਨਹੀਂ, ਇੱਕ ਕੁੱਤੇ ਦਾ 500 ਰੁਪਏ।
ਅੱਛਾ, ਕੋਈ ਛੋਟੇ ਬੱਚੇ ਵੀ ਹੈ?
ਹਾਂ, ਛੋਟੇ ਬੱਚੇ ਵੀ।
ਉਹਨਾਂ ਦਾ ਵੀ ਯੂਜ਼ ਕਰਦੇ?
ਵਿੱਚੇ ਹੋ ਰਿਹਾ।
ਪਰ ਉਹ ਤਾਂ ਵੱਧ ਨੇ ਜੇ ਦੇਖਿਆ ਸੀ ਕੁੱਤੇ ਸੱਤ ਅੱਠ।
ਨਹੀਂ 6 ਨਹੀਂ।